ਤੁਹਾਨੂੰ ਜਿਵੇਂ ਪਤਾ, ਆਪਾਂ ਦਿੱਲੀ ਧਰਨੇ ਦੀ ਅਪਡੇਟ ਦੇ ਰਹੇ ਹਾਂ। ਜਿਹੜਾ ਦਿੱਲੀ ਧਰਨਾ ਚੱਲਦਾ, ਦਿੱਲੀ ਨਹੀਂ ਪੰਜਾਬ, ਜਿਹੜਾ ਪੰਜਾਬ ਤੇ ਹਰਿਆਣੇ ਦੇ ਬਾਰਡਰਾਂ ਦੇ ਵਿੱਚ ਬੈਠੇ ਆ ਆਪਣੇ ਕਿਸਾਨ ਭਰਾ ਨੇ, ਦੋ ਜਥੇਬੰਦੀਆਂ ਸਿੱਧੂਪੁਰ ਤੇ ਜਿਹੜੇ ਆਪਣੇ ਜਥੇਬੰਦੀਆਂ ਲੈ ਕੇ ਗਏ ਨੇ, ਦੋ ਹੀ ਕਾਡਰ ਨੇ। ਤੇ ਹੁਣ ਕੀ ਅਪਡੇਟ ਆਉਂਦੀ, ਉਹ ਤੁਹਾਨੂੰ ਅਪਡੇਟ ਦਿੰਦੇ ਆ। ਸ਼ੁਭਕਰਨ ਸ਼ਹੀਦ ਹੋਇਆ, ਉਹਨੂੰ ਸਲਾਮ ਆ, ਯੋਧਾ ਸੀ, ਸੂਰਮਾ ਸੀ। ਉਹਦੇ ਨਾਂ ਤੇ ਲੋਕਾਂ ਨੂੰ ਜੋੜਨ ਦੀ ਖਾਤਰ ਇੱਕ ਕਲਸ਼ ਯਾਤਰਾ ਚਲਾ ਲਈ। ਕਲਸ਼ ਯਾਤਰਾ ਹਾਲਾਂਕਿ ਆਪਣੇ ਸਿੱਖ ਇਤਿਹਾਸ ਦੇ ਵਿੱਚ ਨਹੀਂ ਹੈਗੀ। ਉਹ ਕਲਸ਼ ਯਾਤਰਾ ਚਲਾ ਕੇ ਵੀ ਹ- ਪੰਜਾਬ, ਹਰਿਆਣਾ ਵੀ ਲੋਕਾਂ ਨੂੰ ਕਿਵੇਂ ਜੋੜ ਕੇ ਧਰਨੇ ਦੇ ਵਿੱਚ ਲਿਆਂਦਾ ਜਾਵੇ। ਦੂਜਾ ਨੰਬਰ, ਜਦੋਂ ਉਹਨਾਂ ਨੂੰ ਪਤਾ ਕਿ ਚੋਣ ਜਾਬਤਾ ਲੱਗਣਾ, ਚੋਣ ਜਾਬਤਾ ਲੱਗਣ ਦੇ ਬਾਵਜੂਦ ਵੀ ਬੰਦੇ ਉੱਥੇ ਉਹ ਚਲੇ ਗਏ। ਹੁਣ ਕਿਹੜੀਆਂ ਮੰਗਾਂ ਮੰਨ ਲਈਆਂ? ਸੈਂਟਰ ਸਰਕਾਰ ਨੇ ਚਾਰ ਮੀਟਿੰਗਾਂ ਕਰੀਆਂ। ਚਾਰ ਮੀਟਿੰਗਾਂ ਤੋਂ ਬਾਅਦ ਮੈਨੂੰ ਇਹ ਦੱਸੋ ਵੀ ਉਦੋਂ ਬਾਅਦ ਕੋਈ ਮੀਟਿੰਗ ਹੋਈ ਆ? ਚੋਣ ਜਾਬਤਾ ਲੱਗ ਗਿਆ, ਇੱਕ ਜੂਨ ਨੂੰ ਵੋਟਾਂ ਪਈਆਂ, ਇੱਕ ਜੂਨ ਤੋਂ ਬਾਅਦ ਤਿੰਨ ਚਾਰ ਮਹੀਨੇ ਫੇਰ ਲੱਗ ਗਏ ਨੇ, ਕਿਸਾਨ ਉੱਥੇ ਬੈਠੇ ਰਹਿਣਗੇ। ਵਾਢੀ ਤੋਂ ਬਾਅਦ ਕਿਸਾਨਾਂ ਨੇ ਭੱਜਣਾ, ਉਦੋਂ ਗਾਹਾਂ ਝੋਨੇ ਦੀ ਜਦੋਂ ਵੋਟਾਂ ਪਈਆਂ, ਝੋਨੇ ਦੀ ਵਾਰੀ ਆ। ਜਦੋਂ ਆਪਾਂ ਪਹਿਲਾਂ ਮੋਰਚਾ ਚੱਲਿਆ, ਉਦੋਂ ਦੇਸ਼ ਦੀ ਸਾਢੇ ਪੰਜ ਸੌ ਜਥੇਬੰਦੀ ਸੀ ਪੂਰੇ ਭਾਰਤ ਦੀ। ਮੋਰਚਾ ਲੱਗਿਆ, ਜੋ ਹੋਇਆ ਮੰਗਿਆ, ਇਹ ਵੀ ਵਿੱਚ ਹੀ ਸੀ, ਜਿਹੜੇ ਦੋਨੇ ਭਾਈ ਸਾਡੇ ਗਏ ਨੇ, ਇਹ ਵੀ ਵਿੱਚ ਹੀ ਸੀ। ਉਦੋਂ ਬਾਅਦ ਜੋ ਲਿਖਤੀ ਰੂਪ ਹੋਇਆ, ਕਿਉਂਕਿ ਪੰਜਾਬ ਤੇ ਹਰਿਆਣੇ ਕੋਲ ਪੱਕੀ ਖਰੀਦ ਹੈਗੀ ਆ, ਯਾਨੀ ਕਿ ਐਮਐਸਪੀ ਹੈਗੀ ਆ ਪੱਕੀ। ਜੋ ਕਾਨੂੰਨ ਸੀ ਪ੍ਰਦੂਸ਼ਣ ਨੂੰ ਲੈ ਕੇ ਤੇ ਆਪਣੇ ਅਹ, ਬਿਜਲੀ ਐਕਟ ਨੂੰ ਲੈ ਕੇ ਕਈ ਕਾਨੂੰਨ ਸੀ, ਉਹ ਗੱਲਾਂ ਹੋ ਗਈਆਂ ਤੇ ਤਿੰਨ ਕਾਨੂੰਨ ਵਾਪਸ ਹੋ ਗਏ। ਇਹ ਜਦੋਂ ਸੰਯੁਕਤ ਮੋਰਚੇ ਨੂੰ ਅੱਡ ਹੋ ਗਏ, ਹੁਣ ਇਹਨਾਂ ਨੇ ਕੀ ਬਣਾ ਲਿਆ ਵੀ ਇਹ ਤਾਂ ਜੀ ਵਿਕ ਗਏ, ਇਹ ਵਿਕ ਗਏ, ਵਿਕ ਗਏ। ਹੁਣ ਅਸੀਂ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ ਉਹ ਪੂਰੀਆਂ ਕਰਕੇ ਲਿਆਵਾਂਗੇ। ਤੁਸੀਂ ਕਿਸਾਨਾਂ ਦੀਆਂ ਮੰਗਾਂ ਰੱਖੋ। ਤੁਸੀਂ ਦੋ ਜਥੇਬੰਦੀਆਂ ਗਈਆਂ, ਸਾਢੇ ਪੰਜ ਸੌ ਭਾਰਤ ਦੀ ਜਥੇਬੰਦੀ ਆ। ਹੁਣ ਤੁਸੀਂ ਪਿੰਡਾਂ 'ਚ ਕੀ ਪ੍ਰਚਾਰ ਰਹੇ ਹੋ? ਮੈਂ ਵੀਡੀਓ ਖਿਲਾਫ ਨਹੀਂ ਪਾਉਣੀ ਸੀ, ਸਾਡੇ ਕਿਸਾਨ ਭਰਾ ਗਏ। ਹੁਣ ਇਹ ਪਤਾ ਕੀ ਪ੍ਰਚਾਰ ਰਹੇ ਨੇ? ਇੱਕ ਤਾਂ ਜੀ ਕਾਦੀਆਂ ਨੇ, ਇੱਕ ਬੂਟਾ ਸਿੰਘ ਬੁਰਜਗਿੱਲ ਨੇ ਤੇ ਰਾਤ ਦੇ ਏਜੰਟਾਂ ਨਾਲ ਮੀਟਿੰਗ ਕਰਕੇ ਤੇ ਵਿਕ ਗਏ। ਜਿਹਦੇ ਸਾਹਮਣੇ ਵਿਕੇ ਨੇ, ਜਿਹਦੇ ਸਾਹਮਣੇ ਪਏ, ਤੁਸੀਂ ਸਬੂਤ ਕਿਉਂ ਨਹੀਂ ਦਿੰਦੇ? ਕੋਈ ਵਿਕਿਆ ਨਹੀਂ। ਇਹ ਫੁੱਦੂ ਪਟਾਕੇ ਪਾਉਣੇ ਬੰਦ ਕਰੋ। ਜਦੋਂ ਆਪਾਂ ਪੰਜਾਬ 'ਚ ਕਿਤੇ ਵੀ ਧਰਨਾ ਲਾਉਣਾ ਹੋਵੇ, ਪੰਜਾਬ ਸਰਕਾਰ ਦੀ ਇੱਕ ਸੀਆਈਡੀ ਹੁੰਦੀ ਆ, ਜਿਹੜੀ ਸਾਡੇ ਵੀ ਆ ਇੱਧਰ ਮਹਿਲ ਕਲਾਂ ਏਰੀਏ 'ਚ, ਉਹਨੇ ਰਿਪੋਰਟ ਦੇ ਦਿੰਦੇ ਆ, ਆਹ ਧਰਨਾ ਲੱਗਿਆ, ਕਿੰਨੇ ਬੰਦੇ ਆਏ ਨੇ, ਕਿਹੜੇ ਕਿਹੜੇ ਪਿੰਡੋਂ ਆਏ ਨੇ। ਜਦੋਂ ਆਪਾਂ ਚੌਦਾਂ ਤਰੀਕ ਨੂੰ ਆਪਾਂ ਮਹਾਪੰਚਾਇਤ ਕਰੀ ਆ ਦਿੱਲੀ ਦੇ ਵਿੱਚ, ਰਾਮਲੀਲਾ ਗਰਾਊਂਡ ਦੇ ਵਿੱਚ, ਉਦੋਂ ਪੰਜਾਬ ਸਰਕਾਰ ਨੇ ਅੱਡ ਰਿਪੋਰਟ ਦਿੱਤੀ ਵੀ ਬਰਨਾਲੇ ਤੋਂ ਇੰਨੀਆਂ ਟ੍ਰੇਨਾਂ ਵਿੱਚ ਇੰਨੇ ਬੰਦੇ ਜਾ ਰਹੇ ਨੇ। ਉਦੋਂ ਬਾਅਦ ਜਦੋਂ ਦਿੱਲੀ ਐਂਟਰ ਹੋ ਗਏ ਤਾਂ ਦਿੱਲੀ ਦੀਆਂ ਏਜੰਸੀਆਂ, ਸੈਂਟਰ ਦੀਆਂ ਏਜੰਸੀਆਂ ਨੇ ਰਿਪੋਰਟ ਦਿੱਤੀ ਆ, ਇੰਨੇ ਇੰਨੇ ਬੰਦੇ ਆ ਰਹੇ ਨੇ। ਤੁਸੀਂ ਮੈਨੂੰ ਐਂ ਦੱਸਿਓ ਵੀ ਜਿਹੜੀਆਂ ਤੁਹਾਡੀਆਂ ਮੀਟਿੰਗਾਂ ਹੁੰਦੀਆਂ ਨੇ, ਪੰਜਾਬ ਸਰਕਾਰ ਦਾ ਮੁੱਖ ਮੰਤਰੀ ਵਿੱਚ ਬਹਿੰਦਾ ਜਾਂ ਤੁਹਾਡੀ ਦਿੱਲੀ ਸਰਕਾਰ ਨਾਲ ਮੀਟਿੰਗ ਹੁੰਦੀਆਂ ਨੇ, ਉਹ ਏਜੰਸੀਆਂ ਦੇ ਬੰਦੇ ਤੋਂ ਬਿਨਾਂ ਹੀ ਹੋ ਜਾਂਦੇ ਨੇ? ਹਰੇਕ ਕੰਮ ਦੇ ਵਿੱਚ ਵਿਚੋਲਾ ਹੁੰਦਾ।
ਚਾਹੇ ਤੁਸੀਂ ਮੱਝ ਲੈਣੀ ਆ, ਚਾਹੇ ਤੁਸੀਂ ਰਿਸ਼ਤਾ ਕਰਨਾ, ਚਾਹੇ ਤੁਸੀਂ ਹੁਣ ਇਹ ਤਾਂ ਹੈ ਨਹੀਂ ਵੀ ਇਸ ਤਰ੍ਹਾਂ ਜੀ ਧਰਨੇ ਤੇ ਬੈਠੇ ਸੀ, ਕਿਸੇ ਨਾਲ ਗੱਲ ਨਹੀਂ ਕਰਨੀ। ਵਿਚੋਲਾ ਜਾਣੀ ਕਿ ਇੱਕ ਸਰਕਾਰ ਦਾ ਬੰਦਾ ਆਉਂਦਾ, ਤੁਹਾਨੂੰ ਪੁੱਛਦਾ ਵੀ ਕੀ ਕੀ ਮੰਗਾਂ ਨੇ, ਤੁਹਾਡੀ ਮੀਟਿੰਗ ਕਰਵਾ ਦਿੰਦੇ ਆ, ਉਹਨੂੰ ਰਾਅ ਦੇ ਏਜੰਟ ਕਹਿੰਦੇ ਆ। ਤੇ ਜਿਹੜਾ ਧਰਨਾ ਜਿੱਤਿਆ ਉਹ ਰਾਅ ਦੇ ਏਜੰਟਾਂ ਤੋਂ ਵੀ ਨਹੀਂ ਜਿੱਤਿਆ ਗਿਆ। ਇਹ ਇੱਕ ਤੂੰ ਚਲਾਉਣੀ। ਹੁਣ ਮੇਰੇ ਪਿੰਡ ਦੀ ਵਿੱਚ ਅੱਜ ਗੱਲ ਸੁਣ ਲਓ, ਮੇਰੇ ਪਿੰਡ ਦੇ ਵਿੱਚ ਬੁੜੀਆਂ, ਉਹ ਤਾਂ ਜੀ ਡੱਲੇਵਾਲ ਸਾਹਿਬ ਤਾਂ ਆਏ ਆ, ਉਹ ਚੱਲੋ ਤਾਂ ਸੱਚੇ ਸੱਚੇ ਬੰਦੇ ਨੇ, ਇਹ ਬੰਦੇ ਰਾਅ ਨਾਲ ਮੀਟਿੰਗਾਂ ਕਰਕੇ। ਤੇ ਹੁਣ ਤੁਹਾਡੀ ਜਿਹੜੀ ਮੀਟਿੰਗ ਹੋਊ ਡੱਲੇਵਾਲ ਸਾਹਿਬ, ਉਹ ਰਾਅ ਦੇ ਏਜੰਟ ਤੋਂ ਬਿਨਾਂ ਹੋ ਜੂ। ਤੇ ਪਿੰਡਾਂ 'ਚ ਭਰਮਾਉਣਾ ਛੱਡ ਦਿਓ, ਵੀ ਲੋਕਾਂ 'ਚ ਪਾੜ ਪਾਉਣਾ ਛੱਡ ਦਿਓ। ਤੁਹਾਡੀਆਂ ਮੰਗਾਂ ਨੇ, ਤੁਸੀਂ ਮਨਵਾਓ ਜੀ ਸਦਕੇ, ਕਿਸਾਨੀ ਦਾ ਭਲਾ ਕਰੋ। ਹਰੇਕ ਜਿੰਨੀਆਂ ਵੀ ਜਥੇਬੰਦੀਆਂ ਨੇ, ਚਾਹੇ ਪੰਜਾਬ 'ਚ ਪੈਂਤੀ ਨੇ, ਚਾਹੇ ਛੱਤੀ ਨੇ, ਪੂਰੇ ਦੇਸ਼ ਦੀਆਂ ਚਾਹੇ ਸਾਢੇ ਪੰਜ ਸੌ ਜਥੇਬੰਦੀ ਆ, ਹਰੇਕ ਦਾ ਮਕਸਦ ਇੱਕ ਹੀ ਆ ਵੀ ਆਪਾਂ ਸਰ- ਕਿਸਾਨਾਂ ਦੀ ਮੰਗਾਂ ਦੀ ਗੱਲ ਕਰਨੀ ਆ, ਚਾਹੇ ਮੈਂ ਇੱਧਰ ਦੀ ਵਗ ਜਾਂ, ਚਾਹੇ ਇੱਧਰ ਦੀ ਮੰਗ ਮੰਨ ਵਗ ਜਾਂ, ਪਰ ਕਿਸਾਨ ਯੂਨੀਅਨ ਨੂੰ ਭੰਡ ਕੇ ਡੱਲੇਵਾਲ ਸਾਹਿਬ ਇਹ ਕੁਛ ਨਹੀਂ ਹੋਣਾ। ਤੁਸੀਂ ਸੈਂਟਰ ਸਰਕਾਰ ਨਾਲ ਗੱਲ ਕਰੋ। ਅੱਜ ਤੁਹਾਡੀ ਕੀ ਮੀਟਿੰਗ ਸੀ? ਅੱਜ ਮੈਂ ਤੁਹਾਡੇ ਇੱਕ ਸੁਣਿਆ ਆਪਣੇ ਉਹ ਸਰਵਣ ਪੰਧੇਰ ਦਾ। ਸਰਵਣ ਪੰਧੇਰ ਪਤਾ ਕੀ ਬੋਲਦਾ ਕਿ ਕੰਗਣਾ ਰਣੌਤ ਨੂੰ ਸੀਟ ਕਿਉਂ ਦੇਤੀ, ਥੱਲੇ ਵਾਲੇ ਵਰਕਰ ਜਿਹੜੇ ਝਾੜੂ ਮਾਰਦੇ ਆ, ਟੱਪੜ ਵਿਛਾਉਂਦੇ ਨੇ, ਉਹਨਾਂ ਨੂੰ ਦਿਓ। ਤੁਹਾਡਾ ਇਹ ਜੀ ਕੰਮ ਨਹੀਂ, ਤੁਹਾਡਾ ਕੰਮ ਆ ਸੈਂਟਰ ਸਰਕਾਰ ਨਾਲ ਮੰਗਾਂ ਵੀ ਭਾਈ ਮੋਰਚਾ ਚਾਲੀ ਦਿਨ ਹੋ ਗਏ, ਆਹ ਮੰਗਾਂ ਨੇ ਸਾਡੀਆਂ, ਤੁਸੀਂ ਮੀਡੀਆ 'ਚ ਉਹ ਗੱਲ ਰੱਖੋ। ਤੇ ਤੁਸੀਂ ਕੰਗਣਾ ਰਣੌਤ ਦੀ ਸੀਟ ਤੋਂ ਕੀ ਲੈਣਾ? ਤੁਸੀਂ ਜਿਹੜਾ ਵਿਰੋਧ ਕਰਨਾ ਸਰਕਾਰ ਨਾਲ ਉਹ ਕਰੋ, ਤੇ ਥੱਲੇ ਕੇਡਰਾਂ ਨੂੰ ਇਹ ਭਰਮਾਉਣਾ ਬੰਦ ਕਰ ਦਿਓ ਵੀ ਅਸੀਂ ਵੱਡੇ ਪੱਧਰ ਤੇ ਵਿਰੋਧ ਕਰਾਂਗੇ। ਇਹ ਹੁਣ ਕੀ ਚੱਲ ਰਿਹਾ ਜੀ, ਉਹ ਤਾਂ ਵਿਕ ਗਏ। ਜਦੋਂ ਲੜਾਈ ਝਗੜਾ ਹੋ ਜੇ ਨਾ, ਤਾਂ ਵੀ ਪੰਚਾਇਤ ਵਿੱਚ ਪਾਉਣੀ ਪੈ ਜਾਂਦੀ ਆ, ਤੇ ਜਦੋਂ ਦਿੱਲੀ ਸਰਕਾਰ ਨਾਲ, ਮੁੱਖ ਮੰਤਰੀ ਨਾਲ, ਪ੍ਰਧਾਨ ਮੰਤਰੀ ਨਾਲ ਗੱਲ ਕਰਨੀ ਪਵੇ, ਉਹਨਾਂ ਦੇ ਬੰਦੇ ਆਉਂਦੇ ਨੇ, ਇਹਦਾ ਮਤਲਬ ਵੀ ਉਹ ਬੰਦੇ ਵਿਕ ਜਾਂਦੇ। ਵਿਚੋਲਾ ਹਰੇਕ ਕੰਮ 'ਚ ਪਾਉਣਾ ਪੈਂਦਾ। ਕੇਡਰਾਂ ਨੂੰ ਕਹਿਣਾ ਛੱਡ ਦਿਓ, ਇਹ ਤੁਹਾਡਾ ਜਲੂਸ ਕੱਢਾਂਗੇ। ਤੁਸੀਂ ਕਿਸਾਨਾਂ ਦੀ ਗੱਲ ਕਰਨਾ ਕਰੋ ਜੀ ਸਦਕੇ, ਪਰ ਕਿਸਾਨਾਂ ਦੇ ਵਿੱਚ ਪਾੜ ਨਾ ਪਾਓ। ਇਹੀ ਬੇਨਤੀ ਸੀ। ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਉਹ ਉਹਨਾਂ ਤੱਕ ਜ਼ਰੂਰ ਪਹੁੰਚੇ ਜਿਹੜੇ ਪਾੜ ਪਾਉਂਦੇ। ਧੰਨਵਾਦ ਜੀ।